ਸਰਦਾਰ ਤਰਲੋਚਨ ਸਿੰਘ ਜੀ, ਜਦੋਂ ਰਾਜ ਸਭਾ ਦੇ ਵਿੱਚ ਕੋਈ ਆਪਣੀ ਨਾਮਜ਼ਦਗੀ ਦਾਖਲ ਕਰਦਾ ਹੈ, ਕੋਈ ਪੇਪਰ ਦਾਖਲ ਕਰਦਾ ਹੈ, ਇਹਨੂੰ ਕੀ ਕਹਿੰਦੇ ਨੇ, ਇਹਦੇ ਲਈ ਸੈੱਟ ਪ੍ਰਕਿਰਿਆ ਕੀ ਹੈ? ਇੱਥੋਂ ਗੱਲ ਤੋਰੀਏ ਜ਼ਰਾ, ਫਿਰ ਅੱਗੇ ਨਵਨੀਤ ਚਤੁਰਵੇਦੀ ਵੱਲ ਜਾਂਦੇ ਜੀ।
ਦੇਖੋ ਜੀ, ਇਹ ਤਾਂ ਬੜਾ ਹੀ ਇੱਕ ਸਿੰਪਲ ਗੱਲ ਹੈ ਕਿ ਅੱਜ ਤੋਂ ਨਹੀਂ, ਜਦ ਦਾ ਇੰਡੀਅਨ ਕਨਸਟੀਟਿਊਸ਼ਨ ਬਣਿਆ ਹੈ, ਜਿਸ ਬੰਦੇ ਨੇ ਇਲੈਕਸ਼ਨ ਲੜਨੀ ਹੋਵੇ, ਚਾਹੇ ਅਸੈਂਬਲੀ, ਪਾਰਲੀਮੈਂਟ ਕੋਈ ਹੋਵੇ, ਉਹਦੇ ਡਿਫਰੈਂਟ ਇੱਕ ਪ੍ਰੋਸੀਜਰ ਬਣੇ ਨੇ। ਰਾਜ ਸਭਾ 'ਚ ਇਹ ਹੈ ਕਿ ਜਿਸ ਸਟੇਟ 'ਚ ਲੜਨਾ ਹੋਵੇ, ਉਸ ਸਟੇਟ ਦੇ ਐਮਐਲਏ ਤੁਹਾਡੇ ਪ੍ਰਪੋਜ਼ਰ ਹੋਣੇ ਚਾਹੀਦੇ ਨੇ ਔਰ ਮਿਨੀਮਮ ਹੁੰਦਾ ਹੈ of a ten percent of the total number of the ਜਿਹੜੇ ਸਟੇਟ ਦੇ। ਤੋ ਇਹਨਾਂ ਨੂੰ ਕਿਉਂਕਿ ਹਰਿਆਣਾ 'ਚ ਸ਼ਾਇਦ ਨੱਬੇ ਦੀ ਅਸੈਂਬਲੀ ਹੈ ਤੇ ਘੱਟ ਤੋਂ ਘੱਟ ਨੌ ਬੰਦੇ ਸਿਗਨੇਟਰੀ ਚਾਹੀਦੇ ਆ ਜਿਹੜੇ ਸਾਈਨ ਕਰਨ ਔਰ ਆਪਣੇ ਆਪ ਸਾਈਨ ਕਰਨ, ਕਹਿਣ ਕਿ ਅਸੀਂ ਪ੍ਰਪੋਜ਼ ਕਰਦੇ। ਇਹ ਮਿਨੀਮਮ ਸ਼ਰਤ ਹੈ।
ਹੂੰ
ਜੇ ਰਿਟਰਨਿੰਗ ਅਫਸਰ ਜਿਹੜਾ ਉੱਥੋਂ ਦਾ ਜਿਹੜਾ ਪੁਆਇੰਟ ਹੈ, ਉਹ ਮਿਸ਼ਨ ਸੈਕਟਰੀ ਲੈਜਿਸਲੇਟਿਵ ਅਸੈਂਬਲੀ ਹੁੰਦਾ ਹੈ ਰਾਜ ਸਭਾ ਲਈ, ਤੇ ਉਹ ਵੇਖੇਗਾ ਵੀ ਸਿਗਨੇਚਰ ਹੈ ਕਿ ਨਹੀਂ ਹੈ। ਅਵਲ ਤੇ ਜਿਸ ਦਿਨ ਇਹ ਹੁੰਦੀ ਹੈ, ਉਸ ਦਿਨ ਉਹਨਾਂ ਨੂੰ ਆਉਣਾ ਪੈਂਦਾ। They must be present at the time ਜਦੋਂ ਇਹਦੀ ਵੈਰੀਫਿਕੇਸ਼ਨ ਹੁੰਦੀ ਹੈ, ਤੇ ਜੇ ਉਹ ਨਹੀਂ ਆਉਂਦੇ ਤਾਂ ਵੀ ਇੱਕ ਸ਼ੱਕ ਹੁੰਦਾ ਵੀ ਕਿਉਂ ਨਹੀਂ ਆਏ, ਇਹ ਲਾਜ਼ਮ ਹੈ। ਸੋ ਇਹ ਕਿਉਂਕਿ ਸਿਗਨੇਚਰ ਹੈ ਨਹੀਂ ਸਨ, ਝੂਠੇ ਸਿਗਨੇਚਰ ਕੋਈ ਕਰਾ ਲਵੇ, ਨੈਚੁਰਲੀ ਉਹ ਅਫੈਂਸ ਹੈ। ਜੇ ਮੈਂ ਕਹਾਂ ਜੀ ਮੇਰਾ ਸਾਈਨ ਹੈ ਨਹੀਂ ਤੇ ਕਿਸ ਨੇ ਮੇਰਾ ਕਰਾ ਲੇ, ਇਸ ਤੋਂ ਵੱਡੀ ਤਾਂ ਫੋਰਜਰੀ ਹੋਰ ਹੋ ਹੀ ਨਹੀਂ ਸਕਦੀ। ਸੋ ਇਹ ਤਾਂ ਬੜਾ ਕਲੀਅਰ ਕੇਸ ਹੈ ਕਿ ਕੋਈ ਵੀ ਬੰਦਾ ਇਸ ਤਰ੍ਹਾਂ ਦੇ ਇਲੈਕਸ਼ਨ ਲੜ ਨਹੀਂ ਸਕਦਾ। ਇਹ ਤੇ ਬਹੁਤ ਜ਼ਰੂਰੀ ਹੈ ਕਿ ਇਲੈਕਸ਼ਨ ਲੜਨ ਲਈ ਪ੍ਰੋਸੀਜਰ ਜੇ ਅਡਾਪਟ ਨਹੀਂ ਕੀਤਾ ਤਾਂ ਉਸ ਆਦਮੀ ਨੇ, ਜਿਹੜਾ ਕੈਂਡੀਡੇਟ ਹੈ, ਉਸਨੇ ਕੋਈ ਗਲਤ ਕੰਮ ਕੀਤਾ ਔਰ ਉਹ ਜੇ ਫੋਰਜਰੀ ਹੈ ਤਾਂ ਉਹ ਆਨਸਰੇਬਲ।
ਸਰਦਾਰ ਜਗਤਾਰ ਸਿੰਘ ਜੀ, ਜਦੋਂ ਪੰਜਾਬ ਦੇ ਵਿੱਚ ਇਹੋ ਜਿਹਾ ਸੀਨ ਪੈਦਾ ਹੋ ਰਿਹਾ, ਤੁਸੀਂ ਵੀ ਰਿਪੋਰਟ ਕੀਤਾ, ਦੇਰ ਤੋਂ ਰਿਪੋਰਟ ਕੀਤਾ ਇੰਡੀਅਨ ਐਕਸਪ੍ਰੈਸ ਵਰਗੇ ਅਦਾਰੇ ਦੇ ਵਿੱਚ, ਇਹ ਹੈ ਕੀ ਵਰਤਾਰਾ? ਇਹ ਬਿਲਕੁਲ ਹੀ ਨਿਵੇਕਲੀ ਜਿਹੀ ਗੱਲ ਹੋ ਗਈ ਵੀ ਇੱਕ ਬੰਦਾ ਰਾਜਸਥਾਨ ਤੋਂ ਆਉਂਦਾ ਹੈ, ਉਹ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਦਾ ਹੈ, ਉਸ ਤੋਂ ਬਾਅਦ ਉਹ ਧੜਾ ਧੜ ਇੰਟਰਵਿਊਜ਼ ਦਿੰਦਾ ਹੈ, ਉਹ ਕਲੇਮ ਕਰਦਾ ਹੈ ਕਿ ਤੁਸੀਂ ਚੌਵੀ ਤਰੀਕ ਨੂੰ ਦੇਖਿਓ ਅਠਾਸਠ ਐਮਐਲਏ ਇੱਥੇ ਆਉਣਗੇ। ਉਹ ਦਸ ਦਾ ਦਾਅਵਾ ਕਰਦਾ, ਦਸ ਹੋਰ ਦਾ ਦਾਅਵਾ ਫਿਰ ਠੋਕ ਦਿੰਦਾ। ਲੇਕਿਨ ਅੱਜ ਜਦੋਂ ਮੌਕੇ ਤੇ ਉਹਨੂੰ ਸੱਦਿਆ ਗਿਆ, ਉਸੇ ਵੇਲੇ ਪੁਲਿਸ ਵੀ ਪਹੁੰਚ ਜਾਂਦੀ ਹੈ। ਉਹਨੇ ਚੰਡੀਗੜ੍ਹ ਪੁਲਿਸ ਨੂੰ ਪਹਿਲਾਂ ਹੀ ਕਿਹਾ ਹੋਇਆ ਸੀ ਜੀ ਮੈਨੂੰ ਸਿਕਿਉਰਿਟੀ ਚਾਹੀਦੀ ਹੈ। ਚੰਡੀਗੜ੍ਹ ਪੁਲਿਸ ਇੰਟਰਵੀਨ ਕਰਦੀ ਹੈ। ਹੁਣ ਤੱਕ ਮਾਮਲਾ ਫਸਿਆ ਹੋਇਆ। ਇੱਕ ਬੰਦੇ ਨੇ ਪੜਨੇ ਪਾਤੇ ਜੀ ਪੰਜਾਬ ਦੇ ਪੋਲੀਟੀਸ਼ੀਅਨ, ਸੱਤਾਧਾਰੀ ਖਾਸ ਤੌਰ ਤੇ।
ਇਹ ਸਿਰਫ ਮਿਸਟਰੀ ਡੂੰਘੀ ਨਹੀਂ ਹੋ ਰਹੀ ਤੇ ਇਹ ਤਾਂ ਫਿਲਮੀ ਡਰਾਮਾ ਬਣ ਗਿਆ ਲੱਗਦਾ ਸ਼ਾਮ ਤੱਕ। ਹੁਣ ਮੈਂ ਦੇਖ ਰਿਹਾ ਸੀ, ਵੀਡੀਓ ਵੀ ਦੇਖਿਆ ਦੋ ਕੁ, ਮੈਨੂੰ ਬੜੇ ਦਿਲਚਸਪ ਜਿਹਾ ਲੱਗਿਆ ਕੰਮ, ਲੇਕਿਨ ਸਵਾਲ ਉੱਥੇ ਦੇ ਉੱਥੇ ਖੜ੍ਹੇ, ਜਵਾਬ ਨਹੀਂ ਮਿਲ ਰਿਹਾ ਹੁੰਦਾ। ਵਾਲੀ ਗੱਲ ਇਹ ਇਹ ਤਾਂ ਆ ਗਿਆ ਕਿ ਇਹ ਨਵਦੀਪ ਕੌਣ ਹੈ, ਰਾਜਸਥਾਨ ਦਾ ਇੱਕ ਲੀਡਰ ਹੈ ਤੇ ਆਥਰ ਵੀ ਹੈ, ਤੇ ਉਹਨੇ ਨੋਮੀਨੇਸ਼ਨ ਫਾਈਲ ਕੀਤੇ ਤੇ ਜਿਵੇਂ ਸਰਦਾਰ ਤਰਲੋਚਨ ਸਿੰਘ ਦੱਸ ਰਹੇ, ਕਨਸਟੀਟਿਊਸ਼ਨਲ ਇਹ ਡਾਈਮੈਂਸ਼ਨ ਹੈਗੀ ਹੈ ਕਿ ਨੋਮੀਨੇਸ਼ਨ ਪੇਪਰਸ ਪ੍ਰਪੋਜ਼ ਕਰਨ ਵਾਲੇ ਚਾਹੀਦੇ ਹੁੰਦੇ ਆ ਐਮਐਲਏ, ਤੇ ਉਹਨਾਂ ਦੇ ਸਿਗਨੇਚਰ ਜਿਹੜਾ ਰਿਟਰਨਿੰਗ ਅਫਸਰ ਹੈ ਉਹਨੇ ਵੈਰੀਫਾਈ ਕਰਨੇ।
ਹੂੰ
ਇਹ ਐਸ ਪਰ ਦੀ ਪ੍ਰੋਸੀਜਰ ਹੈ, ਕੋਈ ਐਸੀ ਗੱਲ ਨਹੀਂ। ਹੁਣ ਜਦੋਂ ਤੋਂ ਇਹਨਾਂ ਦੇ ਕਾਗਜ਼ ਦਾਖਲ ਹੋਏ, ਉੱਥੋਂ ਰੌਲਾ ਪੈ ਗਿਆ ਵੀ ਕੀ ਆਮ ਆਦਮੀ ਪਾਰਟੀ 'ਚ ਬਗਾਵਤ ਹੋ ਗਈ। ਬਗਾਵਤ ਨਾਰਮਲੀ ਇਸ ਤਰ੍ਹਾਂ ਤਾਂ ਹੁੰਦੀ ਹੀ ਨਹੀਂ ਗੀ ਕਿ ਰਾਜ ਸਭਾ ਦੇ ਵਿੱਚ ਚਲੋ ਕ੍ਰਾਸ VOTING normal pattern ਹੁੰਦਾ ਇੱਕ, ਅਕਸਰ ਹੁੰਦੀ ਹੈ ਤੇ ਪਤਾ ਲੱਗ ਜਾਂਦਾ।
ਹੂੰ
ਇੱਥੇ ਕ੍ਰਾਸ VOTING ਦੀ ਗੱਲ ਨਹੀਂ, ਇੱਥੇ ਤਾਂ ਪ੍ਰਪੋਜ਼ ਕਰਨ ਦੀ ਗੱਲ ਸੀ।
ਹੂੰ
ਦੋਵਾਂ ਦੇ ਵਿੱਚ ਫਰਕ ਹੁੰਦਾ। ਹੁਣ ਐਮਐਲਏ ਜਿਨ੍ਹਾਂ ਦੇ ਨਾਂ ਉਹਨੇ ਕਲੇਮ ਕੀਤੇ ਕਿ ਮੇਰੇ ਨੋਮੀਨੇਸ਼ਨ ਪੇਪਰ ਇਹਨਾਂ ਨੇ ਸਾਈਨ ਕੀਤੇ ਆ, ਹੁਣ ਜਿਹੜੀ ਮੈਂ ਖਬਰ ਪੜ੍ਹੀ ਉਹਦੇ 'ਚ ਹੈ ਕਿ ਅੱਠ ਐਮਐਲਏ ਹਾਜ਼ਰ ਸੀਗੇ ਵਿਧਾਨ ਸਭਾ ਆਪਣੇ ਸੈਕਟਰੀਏਟ ਦੇ ਵਿੱਚ, ਤੇ ਉਹਨਾਂ ਨੇ ਡਿਸਓਨ ਕਰਤਾ, ਕਹਿੰਦੇ ਸਾਡੇ ਤਾਂ ਸਿਗਨੇਚਰ ਹੀ ਨਹੀਂ ਹੈ।
ਹੂੰ
ਤੇ ਜੇ ਸਿਗਨੇਚਰ ਉਹਨਾਂ ਦੇ ਨਹੀਂ ਹੈ ਤੇ ਸਿੱਧਾ ਧੋਖਾਧੜੀ ਦਾ ਮਾਮਲਾ ਹੈ। ਇਹ ਮਾਮਲਾ ਸਿਰਫ ਧੋਖਾਧੜੀ ਦਾ ਨਹੀਂ ਹੈ। ਜਿਸ ਤਰ੍ਹਾਂ ਮੈਂ ਕਹਿੰਦਾ ਕਿ ਇਹ ਮਿਸਟਰੀ ਡੀਪਨ ਹੁੰਦੀ ਜਾ ਰਹੀ ਹੈ ਕਿ ਕੋਈ ਇਸ ਤਰ੍ਹਾਂ ਹੀ ਕਿਸੇ ਐਮਐਲਏ ਦਾ ਨਾਮ ਲਿਖ ਕੇ ਤੇ ਸਿਗਨੇਚਰ ਕਰਕੇ ਦੇ ਦੇਗਾ? ਇਹਦੇ ਪਿੱਛੇ ਹੋਰ ਹੈ ਕਿਹੜੀਆਂ ਫੋਰਸਸ ਕੰਮ ਕਰ ਰਹੀਆਂ? ਕੀ ਕਿਸੇ ਡਿਜ਼ਾਈਨ ਦਾ ਪਾਰਟ ਹੈ? ਇਹਨਾਂ ਇਹ ਤਾਂ ਬੜਾ ਸਿੰਪਲ ਜਿਹੀ ਗੱਲ ਲੱਗ ਕੇ ਸੁਪਰਫੀਸ਼ੀਅਲੀ ਤਾਂ ਬੜੀ ਸਿੰਪਲ ਜਿਹੀ ਗੱਲ ਲੱਗਦੀ ਹੈ ਬਈ ਇਹ ਇੱਕ ਬੰਦੇ ਨੇ ਪੇਪਰ ਫਾਈਲ ਕੀਤੇ ਤੇ ਪੰਜਾਬ ਦੇ ਐਮਐਲਏ ਤੋਂ ਸਾਈਨ ਕਰਵਾ ਲਏ ਤੇ ਮੁੜ ਕੇ ਐਮਐਲਏ ਮੁੱਕਰ ਗਏ।
ਹੂੰ
ਤੇ ਜਦੋਂ ਸਾਈਨ ਐਮਐਲਏ ਕਰ ਰਹੇ ਆ ਤਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਉਹਨਾਂ ਤੇ ਐਕਸ਼ਨ ਹੋ ਸਕਦਾ ਹੈ, ਡਿਸਕੁਆਲੀਫਿਕੇਸ਼ਨ ਵੀ ਹੋ ਸਕਦੀ ਹੈ ਜੇ ਰੂਲਿੰਗ ਪਾਰਟੀ ਇਸ ਢੰਗ ਦੇ ਨਾਲ ਪ੍ਰੈਸ ਕਰੇ, ਕਿ ਉਹ ਡਿਫੈਕਸ਼ਨ ਵਾਲਾ ਕੇਸ ਬਣ ਜਾਂਦਾ। ਸੋ ਇਹਦੇ ਵਿੱਚ ਕਈ ਤਰ੍ਹਾਂ ਦੇ ਐਸਪੈਕਟ ਹੈਗੇ। ਹੁਣ ਜਿਹੜੀ ਅੱਗੇ ਮਿਸਟਰੀ ਡੀਪਨ ਹੁੰਦੀ ਹੈ, ਹੁਣ ਮੈਨੂੰ ਟੈਕਨੀਕਲੀ ਇਹ ਪਤਾ ਨਹੀਂ, ਸਰਦਾਰ ਤਰਲੋਚਨ ਸਿੰਘ ਬਾਅਦ ਦੇ ਵਿੱਚ ਦੱਸ ਦੇਣਗੇ ਕਿ ਨੋਮੀਨੇਸ਼ਨ ਪੇਪਰ ਫਾਈਲ ਕਰਨ ਸਾਰ ਕਿਸੇ ਵਿਅਕਤੀ ਨੂੰ ਸਿਕਿਉਰਿਟੀ ਮਿਲ ਜਾਂਦੀ ਹੈ ਨਹੀਂ। ਹੁਣ ਜਦੋਂ ਉਹ ਸ਼੍ਰੀਮਾਨ ਜੀ ਅੱਜ ਆਏ, ਪੇਪਰ ਜਦੋਂ ਸਕਰੂਟਨੀ ਹੋ ਰਹੀ ਹੈ ਤੇ ਐਮਐਲਏ ਨੇ ਜਦੋਂ ਨਾ ਕਰਤੀ ਵੀ ਸਾਡੇ ਤੋਂ ਸਿਗਨੇਚਰ ਹੀ ਨਹੀਂ ਹੈ, ਹੁਣ ਉੱਥੇ ਚੰਡੀਗੜ੍ਹ ਪੁਲਿਸ ਪਹੁੰਚ ਉਹ ਐਸਕਾਰਟ ਕਰਕੇ ਲੈ ਕੇ ਗਈ ਸੀ।
ਹੂੰ
ਔਰ ਜਦੋਂ ਪੰਜਾਬ ਪੁਲਿਸ ਉਹਨੂੰ ਅਰੈਸਟ ਕਰਨ ਤੇ ਆ ਜਾਂਦੇ, ਗੱਡੀ ਰੋਕ ਲੈਂਦੀ ਇਹਨਾਂ ਦੀ, ਉੱਥੇ ਚੰਡੀਗੜ੍ਹ ਦੀ ਐਸਐਸਪੀ ਮੈਡਮ ਵੀ ਪਹੁੰਚ ਜਾਂਦੀ ਹੈ। ਜੇ ਐਸਐਸਪੀ ਵੀ ਉੱਥੇ ਪਹੁੰਚ ਜਾਂਦੀ ਹੈ ਉਹਨੂੰ ਬਚਾਉਣ ਵਾਸਤੇ, ਤੇ ਇਹਦਾ ਮਤਲਬ ਕੀ ਹੁੰਦਾ ਵਾ ਜੀ? ਮੈਨੂੰ ਇੱਥੋਂ ਜਦੋਂ ਮੈਂ ਕਹਿੰਦਾ ਮਿਸਟਰੀ ਡੀਪਨ ਹੋ ਰਹੀ ਹੈ, ਇੱਥੋਂ ਡੀਪਨ ਹੁੰਦੀ ਹੈ। ਐਸਐਸਪੀ ਕਿਸੇ ਨੂੰ ਬਚਾਉਣ ਇਸ ਤਰ੍ਹਾਂ ਜਾਵੇ ਤੇ ਇਹਦੇ ਪਿੱਛੇ ਫਿਰ ਹੈ ਕੀ ਹੈ?
ਪਹਿਲਾ ਸਵਾਲ ਕਿ ਉੱਥੇ ਖੜਾ ਹੈ ਵੀ ਕੀ ਉਹ ਸਿਗਨੇਚਰ ਜਾਲੀ ਹੈ? ਜੇ ਜਾਲੀ ਹੈ ਤਾਂ ਸਿੱਧਾ ਫਰਾਡ ਦਾ ਕੇਸ ਬਣਦਾ। ਜੇ ਫਰਾਡ ਦਾ ਕੇਸ ਬਣਦਾ ਫਿਰ ਚੰਡੀਗੜ੍ਹ ਪੁਲਿਸ ਕਿਉਂ ਬਚਾ ਰਹੀ ਹੈ? ਔਰ ਚੰਡੀਗੜ੍ਹ ਪੁਲਿਸ ਨੇ ਐਸਐਸਪੀ ਕਿਉਂ ਬਚਾ ਰਹੀ ਹੈ ਨਾਲ ਉੱਥੇ ਪਹੁੰਚ ਕੇ? ਹਾਲੇ ਕਿਉਂਕਿ ਗੱਲਬਾਤ ਚੱਲ ਰਹੀ ਹੈ, ਅਸੀਂ ਅੱਗੇ ਇਸ ਤੋਂ ਵਧਾ ਨਹੀਂ ਸਕਦੇ, ਲੇਕਿਨ ਸਵਾਲ ਤਾਂ ਖੜੇ ਹੈ ਨਾ, ਇਹਦੇ ਪਿੱਛੇ ਕੀ ਹੈ? ਐਮਐਲਏ ਤਾਂ ਮੁੱਕਰ ਗਏ ਕਿ ਅਸੀਂ ਨਹੀਂ ਕੀਤੇ।
ਹੂੰ
ਉਹਦੀ ਇੰਨੀ ਹਿੰਮਤ ਕਿਵੇਂ ਪੈ ਗਈ ਬੰਦੇ ਦੀ ਕਿ ਉਹਨੇ ਜਾਲੀ ਸੇ ਜਿਸ ਜਾਲੀ ਹੈਗੀ ਹੈ ਉਹਨੇ ਜਾਲੀ ਕਿਵੇਂ ਕਰਤੇ? ਤਾਂ ਮੈਂ ਕਹਿੰਦਾ ਇਹਦੇ ਪਿੱਛੇ ਇੰਟੈਂਸ਼ਨ ਕੀ ਹੈ ਤੇ ਡਿਜ਼ਾਈਨ ਕੀ ਹੈ।
ਨਹੀਂ, ਪਹਿਲਾਂ ਤਾਂ ਉਹਨੇ ਕਿਹਾ ਸਰਦਾਰ ਜਗਤਾਰ ਸਿੰਘ ਜੀ ਕਿ ਮੈਂ ਜਿਹੜੇ ਦਸ ਨਾਂ ਲਿਖੇ ਨੇ ਉਹ ਸਾਈਨ ਨਹੀਂ ਨੇ। ਇਹ ਅੱਜ ਉਹਨੇ, ਅੱਜ ਨਹੀਂ ਕੱਲ ਹੀ ਕਹਿਤਾ ਸੀਗਾ। ਇੱਕ ਖਾਸ ਜਰਨਲਿਸਟ ਨਾਲ ਗੱਲ ਕਰਦਿਆਂ ਉਹਨੇ ਇਹ ਗੱਲ ਕਹੀ ਕਿ ਮੈਂ ਇਹ ਸਾਈਨ ਨਹੀਂ ਕਰਾਏ, ਜਿਹੜਾ ਪਹਿਲਾ ਸੈੱਟ ਕੀਤਾ ਉਹਦੇ 'ਚ ਨਾਂ ਲਿਖੇ ਨੇ ਜੀ, ਔਰ ਇਹ ਨਾਂ ਮੈਂ ਲਿਖੇ ਨੇ ਔਰ ਇਹ ਲੋਕ ਵਿਲਿੰਗ ਸੀਗੇ, ਉਹਨਾਂ ਨੇ ਮਨਾ ਕਰਤਾ। ਉਸ ਤੋਂ ਬਾਅਦ ਫਿਰ ਆ ਗਿਆ ਕਿ ਦਸ ਹੋਰ ਦੇ ਕਰਾਏ ਆ। ਉਹਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਚਿੱਠੀ ਲਿਖਤੀ ਵਿਧਾਨ ਸਭਾ ਦੇ ਸੰਬੰਧਿਤ ਨੂੰ ਕਿ ਬਿਲਕੁਲ ਮੈਂ ਅਸੂਲ ਵਾਲਾ ਬੰਦਾ, ਮੈਂ ਇਸ ਤਰ੍ਹਾਂ ਕਦੇ ਨਹੀਂ ਕਰਦਾ ਤੇ ਨਾ ਮੈਂ ਕੋਈ ਆਪਣੇ ਕਿਸੇ ਦੀ ਮਦਦ ਕੀਤੀ, ਨਾ ਮੈਂ ਕਿਸੇ ਦਾ ਨਾਂ ਪ੍ਰਪੋਜ਼ ਕੀਤਾ। ਇਸੇ ਤਰ੍ਹਾਂ ਸਰਦਾਰ ਜਗਤਾਰ ਸਿੰਘ ਜੀ, ਮੈਂ ਪਹਿਲਾਂ ਸੋਚ ਰਿਹਾ ਸੀਗਾ, ਸਰਦਾਰ ਤਰਲੋਚਨ ਸਿੰਘ ਜੀ ਤੁਸੀਂ ਥੋੜਾ ਜਿਹਾ ਕਲੀਅਰ ਜ਼ਰੂਰ ਕਰਿਓ, ਮੈਂ ਸੋਚ ਰਿਹਾ ਸੀਗਾ ਕਿ ਸ਼ਾਇਦ ਇਹ ਮਾਨਸਿਕ,
ਮੈਂ ਪਹਿਲਾਂ ਥੋੜੀ ਜਿਹੀ ਗੱਲ ਕਰਦੇ ਹਾਂ, ਚਲੋ ਆਪਾਂ ਫਿਰ ਇਹਨਾਂ ਤੋਂ ਲੈਂਦੇ ਹਾਂ ਬਾਅਦ ਦੇ ਵਿੱਚ।
ਹਾਂ ਮੈਨੂੰ ਲੱਗਦਾ ਵੀ ਇਹਦੀ ਮਾਨਸਿਕ ਸਥਿਤੀ ਸ਼ਾਇਦ ਠੀਕ ਨਹੀਂ, ਪਰ ਤੋਂ ਇੰਟਰਵਿਊ ਜ਼ਬਰਦਸਤ ਦੇ ਰਿਹਾ ਸੀ, ਐਸਾ ਲੱਗ ਹੀ ਨਹੀਂ ਰਿਹਾ ਕਿ ਉਹ ਕੋਈ ਜਾਣਬੁੱਝ ਕੇ ਨਹੀਂ ਕਰ ਰਿਹਾ, ਉਹ ਤਾਂ ਸੁਚੇਤ ਰੂਪ ਚ ਕਰ ਰਿਹਾ ਸੀ ਸਾਰਾ ਕੁਝ ਔਰ ਸੱਤਾ ਜਿੱਥੇ ਸੱਤਾ ਜਿਨ੍ਹਾਂ ਦੀ ਉਹਨਾਂ ਦੇ ਖਿਲਾਫ ਕਰ ਰਿਹਾ ਸੀ, ਉਹਨੂੰ ਪਤਾ ਸੀ ਪੰਗੇ ਪੈਣਗੇ।
ਹਾਂ, ਜੇ ਮਾਨਸਿਕ ਸਥਿਤੀ ਠੀਕ ਨਹੀਂ ਹੈ ਫਿਰ ਤਾਂ ਚੰਡੀਗੜ੍ਹ ਪੁਲਿਸ ਉਹਨੂੰ ਮੈਂਟਲ ਹਸਪੀਟਲ ਕਿਤੇ ਭਰਤੀ ਕਰਾਉਂਦੀ ਜਾ ਕੇ ਜੀ।
ਹਾਂ
ਐਸਐਸਪੀ ਤਾਂ ਡਿਫੈਂਡ ਕਰ ਰਹੀ ਕਰਦਾ ਵਾ ਜੀ ਉਹਨੂੰ। ਉੱਥੇ ਮੈਂ ਕਹਿੰਦਾ ਮਿਸਟਰੀ ਕਿੱਥੇ ਆ ਕੇ ਸਾਰੀ ਗੱਲ ਦੇ ਉੱਤੇ ਆ ਕੇ। ਹੁਣ ਜਿਹੜੀ ਖਬਰ ਛਪੀ ਟ੍ਰਿਬਿਊਨ 'ਚ, ਮੈਂ ਉਹਦੇ ਬੇਸ ਤੇ ਕਿਹਾ ਸੀ ਵੀ ਅੱਠ ਐਮਐਲਏ ਤੇ ਮੁੱਕਰ ਗਏ। ਉੱਥੇ ਖਬਰ 'ਚ ਲਿਖਿਆ ਗਿਆ ਵੀ ਉਹ ਜਿਨ੍ਹਾਂ ਦੇ ਨਾਂ ਸੀਗੇ ਉਹਦੇ ਉੱਥੇ ਗਏ, ਸਿਗਨੇਚਰ ਲਿਖਿਆ ਹੋਇਆ ਉਹ ਬਈ ਉੱਥੇ ਜਾਲੀ ਸਿਗਨੇਚਰ ਕੀਤੇ ਉਹਨੇ ਉਹਨਾਂ ਐਮਐਲਏ ਦੇ ਖਬਰ ਦੇ ਵਿੱਚ, ਤੇ ਐਮਐਲਏ ਮੁੱਕਰ ਗਏ।
ਜੀ। ਹੂੰ
ਤਾਂ ਮੈਂ ਕਹਿ ਰਿਹਾ ਵੀ ਇਹ ਜਾਲੀ ਸਿਗਨੇਚਰ ਹੋਏ ਵੀ ਨਾਲ, ਪਹਿਲਾਂ ਤਾਂ ਨਾਂ ਸੀਗੇ, ਫਿਰ ਮੁੜ ਕੇ ਜਾਲੀ ਸਿਗਨੇਚਰ ਕਰਕੇ ਭੇਜੀ।
ਜੀ।
ਦੋ ਸੈੱਟ ਹੈਗੇ ਆ। ਹੁਣ ਕੰਵਰ ਵਿਜੇ ਪ੍ਰਤਾਪ ਦਾ ਰਿਟਨ ਦੇ ਵਿੱਚ ਮੁੱਕਰ ਗਏ ਵੀ ਸਾਡਾ ਹੈ ਹੀ ਨਹੀਂ।
ਯਸ ਯਸ
ਤਾਂ ਮੈਂ ਕਹਿ ਰਿਹਾ ਹਾਂ ਕਿ ਇਹ ਇਹਦੇ ਪਿੱਛੇ ਡਿਜ਼ਾਈਨ ਕੀ ਹੈ, ਗੱਲ ਖੁੱਲ ਕੇ ਸਾਹਮਣੇ ਹੁਣ ਤੱਕ ਆਈ ਨਹੀਂ ਵੀ ਇਹ ਬੰਦਾ ਕੋਈ ਕਿਉਂ ਐਵੇਂ ਰਿਸਕ ਲਏਗਾ ਜੀ।
ਹੂੰ
ਪਬਲਿਸਿਟੀ ਦੀ ਸਿੰਪਲ ਲੋੜ ਨਹੀਂ, ਜਿਹੜਾ ਬੰਦਾ ਦੋ ਕਿਤਾਬਾਂ ਦਾ ਆਥਰ ਹੈਗਾ, ਆਪਦੀ ਪਾਰਟੀ ਦਾ ਪ੍ਰੈਜ਼ੀਡੈਂਟ ਹੈਗਾ, ਕਿ ਉਹਨੂੰ ਇਹ ਸਟੰਟਬਾਜ਼ੀ ਨਾਲ ਪਬਲਿਸਿਟੀ ਚਾਹੀਦੀ ਹੈ? ਇਹ ਤਾਂ ਗੱਲ ਬੜੀ ਸਿੰਪਲ ਓਵਰ ਸਿੰਪਲੀਫਿਕੇਸ਼ਨ ਹੈ ਕਿ ਉਹਨੂੰ ਪਬਲਿਸਿਟੀ ਚਾਹੀਦੀ ਹੈ ਜੀ। ਨਹੀਂ, ਪਬਲਿਸਿਟੀ ਵਾਲੀ ਇਹ ਗੱਲ ਨਹੀਂ, ਬੰਦਾ ਨੋਨ ਹੈ, ਜੇ ਕਹਿੰਦੇ ਵੀ ਕਿਤਾਬਾਂ ਦੋ ਲਿਖੀਆਂ ਤੇ ਚੰਗੀਆਂ ਕਿਤਾਬਾਂ ਕਹਿੰਦੇ ਕੋਈ ਦੋ ਲਿਖੀਆਂ ਹੋਈਆਂ, ਤੇ ਫਿਰ ਇਹਦੇ ਪਿੱਛੇ ਹੈ ਕੀ? ਫਿਰ ਇਹੋ ਜਿਹਾ ਬੰਦਾ ਜਿਹੜਾ ਕਿਤਾਬਾਂ ਵੀ ਲਿਖ ਰਿਹਾ, ਆਥਰ ਵੀ ਹੈ, ਫਿਰ ਇਹੋ ਜਿਹੀ ਸਟੰਟਬਾਜ਼ੀ ਕਿਉਂ ਕਰੇਗਾ? ਜੇ ਸਟੰਟਬਾਜ਼ੀ ਹੈ ਤੇ ਫਿਰ ਇਹ ਉਹ ਤੇ ਐਕਸ਼ਨ ਹੋਣਾ ਚਾਹੀਦਾ। ਜੇ ਐਕਸ਼ਨ ਹੋ ਰਿਹਾ ਫਿਰ ਚੰਡੀਗੜ੍ਹ ਪੁਲਿਸ ਬਚਾ ਕੇ ਡਿਫੈਂਡ ਕਿਉਂ ਕਰ ਰਹੀ ਹੈ? ਉਹ ਲੜੀ ਚੱਲਦੀ ਹੈ।
ਹਾਂ, ਇਹ ਇਹ ਕੌਣ ਇਹ ਕੌਣ ਨੇ ਸਾਰੇ, ਇਹ ਕੌਣ ਨੇ?
ਹਾਂ, ਸਾਰੇ ਕੌਣ ਹੈ?
ਇਹਦੇ ਵਿੱਚ ਨਾ, ਇਹਦੇ ਵਿੱਚ ਸਰਦਾਰ ਤਰਲੋਚਨ ਸਿੰਘ ਜੀ, ਦੋ ਲੋਕਾਂ ਨੇ ਹੋਰ ਵੀ ਆਪਣੇ ਪੇਪਰ ਦਿੱਤੇ ਸੀਗੇ, ਦੋ ਲੋਕਾਂ ਨੇ ਹੋਰ ਵੀ ਨਾਮਜ਼ਦਗੀ ਪੇਪਰ ਦਾਖਲ ਕਰਾਏ ਸੀ। ਇੱਕ ਤਾਂ ਮਹਾਰਾਸ਼ਟਰ ਦੇ ਪ੍ਰਭਾਕਰ ਦਾਦਾ ਜਾਨਵੇਕਰ ਤੇ ਦੂਜੇ ਹੈਦਰਾਬਾਦ ਦੇ ਕਾਂਤੇ ਸਿਆਨਾ। ਇਹਨਾਂ ਦੋਨਾਂ ਦੇ ਵੀ ਰੱਦ ਹੋ ਗਿਆ। ਕਿ ਇਹਨਾਂ ਨੂੰ ਵੀ ਸਿਕਿਉਰਿਟੀ ਮਿਲੀ? ਇਹਨਾਂ ਦਾ ਤਾਂ ਜ਼ਿਕਰ ਹੀ ਕਿਤੇ ਨਹੀਂ ਆਇਆ। ਹੋ ਸਕਦਾ ਕਈਆਂ ਦਾ ਜਿਵੇਂ ਮਨ ਹੁੰਦਾ ਹੈ ਕਿ ਹਰ ਇਲੈਕਸ਼ਨ ਦੇ ਵਿੱਚ ਨਾਮਜ਼ਦਗੀ ਪੇਪਰ ਦਾਖਲ ਕਰਨੇ ਆ, ਇਹਦੇ ਵਿੱਚ ਉਹਨਾਂ ਦਾ ਕਿਤੇ ਜ਼ਿਕਰ ਨਹੀਂ ਹੈ। ਲੇਕਿਨ ਇਸ ਵਿਅਕਤੀ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਸੱਤਾਧਾਰੀਆਂ ਦੇ ਅੰਦਰ ਪਰੇਸ਼ਾਨੀ ਪੈਦਾ ਕਰਤੀ, ਕਿਉਂਕਿ ਚਾਰ ਦਿਨ ਤੋਂ, ਨੌਂ ਤਰੀਕ ਨੂੰ ਇਹਨੇ ਪੇਪਰ ਦਾਖਲ ਕੀਤੇ ਸੀਗੇ, ਦਸ ਤਰੀਕ ਤੋਂ ਅੱਗੇ ਗਿਆਰਾਂ ਤਰੀਕ ਤੱਕ ਆਉਂਦਿਆਂ ਆਉਂਦਿਆਂ ਇਹਨੇ ਦੋ ਤਿੰਨ ਇੰਟਰਵਿਊਜ਼ ਦੇ ਕੇ ਦਾਅਵਾ ਕਰਤਾ ਸੀਗਾ ਕਿ ਮੈਂ ਤਾਂ ਜਿੱਤ ਰਿਹਾ। ਸਰਦਾਰ ਤਰਲੋਚਨ ਸਿੰਘ ਜੀ, ਤੁਸੀਂ ਇਹਨੂੰ ਦੇਖ ਕਿਵੇਂ ਰਹੇ ਹੋ ਤੇ ਪਿੱਛੇ ਡਿਜ਼ਾਈਨ ਕੀ ਹੋ ਸਕਦਾ?
ਦੇਖੋ ਰੰਧਾਵਾ ਜੀ, ਮੈਂ ਦੋ ਗੱਲਾਂ ਕਲੀਅਰ ਕਰ ਦਿਆਂ ਕਿਉਂਕਿ ਤੁਸੀਂ ਬੜੇ ਟੈਕਨੀਕਲ ਸਵਾਲ ਕਰ ਰਹੇ ਹੋ। ਇੱਕ ਗੱਲ ਬੜੀ ਕਲੀਅਰ ਹੈ ਕਿ ਜਿਹੜਾ ਰਾਜ ਸਭਾ ਦੀ ਇਲੈਕਸ਼ਨ ਹੈ, ਇਹਦੇ ਵਿੱਚ ਪਾਬੰਦੀ ਹੈ, ਕ੍ਰਾਸ VOTING ਨਹੀਂ ਹੋ ਸਕਦੀ, ਪਹਿਲੀ ਗੱਲ।
ਹੂੰ
ਜਿਹੜਾ ਬੰਦਾ ਓਪਨ ਇਸ ਤਰ੍ਹਾਂ ਰਿਵੋਲਟ ਕਰਕੇ ਸਾਈਨ ਕਰੇਗਾ, ਹੀ can be disqualified. ਉਹ ਇੱਕ ਪ੍ਰੋਸੀਜਰ ਅੱਗੇ ਹੈ, ਜਿਹੜੀ ਪਾਰਟੀ ਹੈ ਉਸੇ ਵਕਤ ਉਹਨੂੰ ਸਪੀਕਰ ਨੂੰ ਲਿਖੇ, ਉਹ ਹੋ ਸਕਦਾ।
ਹੂੰ
ਅੰਦਰ ਜਦੋਂ VOTING ਹੁੰਦੀ ਹੈ ਤਾਂ ਇਹ ਰੂਲ ਹੈ ਕਿ ਜਦੋਂ ਕੋਈ ਪਾਰਟੀ ਦਾ ਬੰਦਾ ਅਸੀਂ ਅੰਦਰ VOTING ਕਰਨ ਜਾਂਦੇ ਹਾਂ, ਵੋਟਰ ਦਾ ਸੀਕ੍ਰੇਟ ਬੈਲਟ ਹੈ, ਤਾਂ ਉੱਥੇ ਤੁਹਾਨੂੰ ਆਪਣਾ ਬੈਲਟ ਜਿਹੜਾ ਹੈ ਉਹ ਪਾਰਟੀ ਦੇ ਲੀਡਰ ਨੂੰ ਦਿਖਾਣਾ ਪੈਂਦਾ ਕਿ ਮੈਂ ਵੋਟ ਠੀਕ ਪਾ ਰਿਹਾ।
ਅੱਛਾ।
ਇਹ ਵੀ ਪ੍ਰੋਵੀਜ਼ਨ ਹੈ। ਤੀਸਰਾ, ਜਿਹੜੀ ਸਿਕਿਉਰਿਟੀ ਹੈ ਉਹ ਹੈਗੀ ਜੇ ਅਸੈਂਬਲੀਆਂ, ਉਹ ਬੜਾ ਇੱਕ ਬਹੁਤ ਵੱਡਾ ਇਸ਼ੂ ਹੈ। ਉਹ ਕੀ ਹੁੰਦਾ ਹੈ ਕਿ ਜਿਹੜੇ ਬੰਦੇ ਨੇ ਪ੍ਰਾਈਮ ਮਿਨਿਸਟਰ ਬਣਨਾ, ਚੀਫ ਮਿਨਿਸਟਰ ਬਣਨਾ, ਉਹ ਕਦੋਂ ਖੜੇ ਹੁੰਦੇ ਆ ਤਾਂ ਉਹਦੇ ਮੁਕਾਬਲੇ ਤੇ ਕਈ ਲੋਕ ਇੰਡੀਪੈਂਡੈਂਟ ਖੜੇ ਹੋ ਜਾਂਦੇ।
ਹੂੰ
ਅੱਛਾ, ਉਹ ਇੰਡੀਪੈਂਡੈਂਟ ਜੇ ਖੁਦਾ ਨਾ ਕਰੇ ਉਹਨਾਂ ਦੀ ਕਿਸੇ ਦੀ ਡੈਥ ਹੋ ਜਾਏ ਤਾਂ ਫਿਰ ਉਹ ਅਸੈਂਬਲੀ ਇਲੈਕਸ਼ਨ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ, ਤੇ ਜਿਹਨੇ ਸੀਐਮ ਪੀਐਮ ਬਣਨਾ ਉਹ ਫਿਰ ਉਹ ਬਣ ਹੀ ਨਹੀਂ ਸਕਦਾ ਉਹ ਵੋਟ। ਇਸ ਕਰਕੇ ਇਹ ਜਿਹੜੀ ਸਿਕਿਉਰਿਟੀ ਇਸ਼ੂ ਹੈ, ਇਹ ਜਿਹੜਾ ਬੰਦਾ ਇੰਡੀਪੈਂਡੈਂਟ ਖੜਾ ਹੁੰਦਾ ਹੈ ਅਗੇਂਸਟ ਵੀਆਈਪੀ, ਉਹ ਉਹਨਾਂ ਨੂੰ ਜ਼ਿਆਦਾ ਸਰਕਾਰ ਵੀ ਕਹਿੰਦਾ ਉਹ ਵੀ ਇਹਦੀ ਧਿਆਨ ਰੱਖੋ, ਇਹਦਾ ਕੁਝ ਹੋ ਨਾ ਜਾਏ। Security is a normal procedure. ਦੇ ਨਾਲ ਇਹ ਰਾਜ ਸਭਾ ਦੀ ਸੀਟ ਦਾ ਕੋਈ ਖਾਸ ਲਿੰਕ ਨਹੀਂ ਹੈ, ਕਿਉਂਕਿ ਇੱਥੇ ਕੋਈ ਐਸੀ ਸਥਿਤੀ ਨਹੀਂ ਕਿ ਇਹਨੂੰ ਸਿਕਿਉਰਿਟੀ ਲੋੜ ਸੀ। ਸੋ ਇਹ ਜਿਹੜਾ ਸਿਕਿਉਰਿਟੀ ਦਾ ਪ੍ਰੋਸੈਸ ਸਮਝ ਨਹੀਂ ਆਈ ਪੁਲਿਸ ਕਿਉਂ ਕਰ ਰਹੀ ਹੈ। ਇਹ may be some political reason of party.
ਕਿਉਂਕਿ ਡਿਫਰੈਂਟ ਪਾਰਟੀਆਂ ਇਨਵੋਲਵਡ ਹਨ। ਲੇਕਿਨ ਜਿਹੜਾ ਬੰਦਾ ਬਾਹਰੋਂ ਆ ਕੇ ਇਹ ਕਰ ਰਿਹਾ, it mean there is some plan somewhere only to create some confusion. ਲੇਕਿਨ ਕੋਈ ਪਹਿਲੀ ਗੱਲ ਤੇ ਹੈ, ਜੇ ਦਸ ਵੋਟਾਂ ਖਿਲਾਫ ਹੀ ਪੈਣ ਤਾਂ ਵੀ ਪਾਰਟੀ ਦਾ ਬੰਦਾ ਹਾਰ ਨਹੀਂ ਸਕਦਾ। ਇੰਨੀ ਮੈਜੋਰਟੀ ਅਸੈਂਬਲੀ 'ਚ ਹੋਵੇ, ਇਹ ਡਰ ਤੇ ਹੈ ਨਹੀਂ। ਇਸ ਕਰਕੇ ਜੋ ਕੁਝ ਹੁਣ ਹੋ ਰਿਹਾ, ਕ੍ਰੀਏਟ ਹੋ ਰਿਹਾ, ਇਹ ਜਿਵੇਂ ਜਗਤਾਰ ਨੇ ਕਿਹਾ, ਇਹ ਬੜੀ ਵੱਡੀ ਇੱਕ ਬੰਦਾ ਜਿਹੜਾ ਪਲਾਂਟ ਹੋਇਆ। ਮੈਂ ਤਾਂ ਹੋਰ ਹਾਂ ਕਿ ਸਾਰੇ ਹੀ ਬਾਹਰੋਂ ਆ ਗਏ ਵੀ ਲੋਕਲ ਕੋਈ ਬੰਦਾ ਮਿਲਿਆ ਹੀ ਨਹੀਂ ਕਿ ਲੋਕਲ ਬੰਦਾ ਵੀ ਕੋਈ ਜੰਪ ਇਨ ਕਰੇ।
ਹੂੰ
ਆਫਟਰ ਜੇ ਕੋਈ ਲੋਕਲ ਹੁੰਦਾ ਤਾਂ ਆਪੋਜੀਸ਼ਨ ਦੇ ਮੈਂਬਰ ਬੈਠੇ ਆ, ਉਹਨਾਂ ਤੋਂ ਸਾਈਨ ਕਰਾ ਲੈਂਦਾ। ਆਫਟਰ ਆਲ ਆਪੋਜੀਸ਼ਨ ਵੀ ਤਾਂ ਨਹੀਂ ਚਾਹੁੰਦੀ ਕਈ ਵਾਰੀ ਕਿ ਬਿਲਾ ਮੁਕਾਬਲਾ ਜਾਏ, ਕੋਈ ਨਾ ਕੋਈ ਕ੍ਰੀਏਟ ਕਰੋ, ਹਰ ਜਗ੍ਹਾ ਹੁੰਦਾ। ਸੋ ਇਹ ਜਿਹੜਾ ਇਸ਼ੂ ਹੈ, ਇਹ ਬੜਾ ਟਰਨ ਜੋ ਲੈ ਰਿਹਾ ਹੈ, ਇਹ ਪੋਲੀਟੀਕਲ ਟਰਨ ਲੈ ਰਿਹਾ, ਇਹਦੀ ਜ਼ਰੂਰ ਛਾਣਬੀਣ ਹੋਣੀ ਚਾਹੀਦੀ ਹੈ ਔਰ ਇਹ ਜੇ ਫੋਰਜਰੀ ਹੈ ਤਾਂ ਫੋਰਜਰੀ ਦਾ ਪੁਲਿਸ ਐਕਸ਼ਨ ਹੋਣਾ ਚਾਹੀਦਾ।
ਸਰਦਾਰ ਜਗਤਾਰ ਸਿੰਘ ਜੀ, ਇਹਦੇ ਦੋ ਕੋਣ ਹੋਰ ਜਿਹੜੇ ਮੈਨੂੰ ਸਮਝ ਆਉਂਦੇ, ਇੱਕ ਤਾਂ ਕੀ ਕਈ ਵਾਰੀ ਪਾਣੀ ਮਾਪਣ ਦਾ ਵੀ ਇੱਕ ਜਰੀਆ ਹੁੰਦਾ ਹੈ ਕਿ ਬੜਾ ਰੌਲਾ ਪਿਆ ਜੀ, ਪਠਾਨ ਮਾਜਰੇ ਨੇ, ਹਰਮੀਤ ਸਿੰਘ ਪਠਾਨ ਮਾਜਰੇ ਨੇ ਕਿਹਾ ਕਿ ਤੁਹਾਡੀ ਜ਼ਮੀਰ ਮਰ ਗਈ ਆ, ਤੁਸੀਂ ਉੱਠੋ ਜੀ, ਐਮਐਲਏਆਂ ਦੇ ਪੱਲੇ ਕੱਖ ਨਹੀਂ। ਬਈ ਕਿਤੇ ਕੋਈ ਬੰਦਾ ਉਤਾਰੋ ਜਿਹੜਾ ਤੁਹਾਡਾ ਸਿੱਧਾ ਆਪਣਾ ਨਾ ਹੋਵੇ, ਕੋਈ ਇਧਰੋਂ ਉਧਰੋਂ ਉਤਾਰ ਕੇ ਚੈੱਕ ਕਰੋ ਕਿ ਥੱਲੇ ਸੱਚੀ ਕੋਈ ਮਾੜੀ ਮੋਟੀ ਅੱਗ ਉੱਗ ਬਲਦੀ ਹੈ, ਕੋਈ ਹੋਰ ਐਮਐਲਏ ਇਸ ਤਰ੍ਹਾਂ ਨਾਲ ਕਿਧਰੇ ਕੋਈ ਅੰਦਰੋਂ ਰਿਵੋਲਟ ਕਰਨ ਦੀ ਸਥਿਤੀ 'ਚ ਹੈਗੇ ਨੇ। ਇੱਕ ਤਾਂ ਪਾਣੀ ਮਾਪਣ ਦੀ ਗੱਲ ਕਿ ਕੌਣ ਪਾਣੀ ਮਾਪਣਾ ਚਾਹ ਰਿਹਾ, ਕਿ ਸੱਤਾਧਾਰੀਆਂ ਦੇ ਅੰਦਰ ਕਿੰਨੀ ਕੁ ਬੇਚੈਨੀ ਹੈ। ਦੂਜੀ ਗੱਲ ਕਿ ਹੁਣ ਤੱਕ ਪੰਜਾਬ ਦੇ ਸੱਤਾਧਾਰੀਆਂ ਨੇ ਇਹਦੇ ਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਸਥਿਤੀ ਸਪਸ਼ਟ ਕਿਉਂ ਨਹੀਂ ਕੀਤੀ? ਇਹਨਾਂ ਕੋਲ ਸਰਕਾਰ ਹੈ, ਇਹਨਾਂ ਕੋਲ ਸਾਰੀ ਇੰਟੈਲੀਜੈਂਸੀ ਆ, ਸਾਰਾ ਇਹਨਾਂ ਕੋਲ ਇੰਟੈਲੀਜੈਂਸੀ ਆ, ਇਹਨਾਂ ਨੇ ਹੁਣ ਤੱਕ ਲੱਭਿਆ ਨਹੀਂ ਹੋਊਗਾ ਕਿ ਇਹ ਬੰਦਾ ਕਿੱਥੋਂ ਆਇਆ, ਕਿਹਨੂੰ ਮਿਲ ਰਿਹਾ, ਕਿਹਦੇ ਤੋਂ ਇਹ ਕਿਹਨੇ ਇਹਨੂੰ ਅੱਗੇ ਵਧਾਇਆ। ਹੁਣ ਤੱਕ ਇਹਨਾਂ ਨੇ ਅਜੇ ਇੱਕ ਲਫ਼ਜ਼ ਨਹੀਂ ਕਿਹਾ ਸਰਕਾਰ ਨੇ ਜੀ।
ਜ਼ਮੀਰ ਤਾਂ ਰੰਧਾਵਾ ਜੀ ਕਿਸੇ ਇਸ਼ੂ ਤੇ ਜਾਗਦੀ ਹੁੰਦੀ ਹੈ, ਉਹ ਪੈਮਾਨਾ ਉੱਥੇ ਹੁੰਦਾ। ਇਹ ਤਾਂ ਨਾਨ ਇਸ਼ੂ ਹੈ, ਇੱਥੇ ਜ਼ਮੀਰ ਜਗਾਉਣ ਵਾਲੀ ਗੱਲ ਹੀ ਕੋਈ ਨਹੀਂ। ਇਸ਼ੂ ਕਿਹੜਾ ਹੈਗਾ ਜਿੱਥੇ ਜ਼ਮੀਰ ਜਾਗੇ?
ਹੂੰ
ਇਹ ਤਾਂ ਹੁੰਦਾ ਜ਼ਮੀਰ ਉਦੋਂ ਜਾਗਦੀ ਹੈ ਜਦੋਂ ਸਰਕਾਰ ਜਾਂ ਪਾਰਟੀ ਦੇ ਕਿਸੇ ਫੈਸਲੇ ਤੇ ਐਮਐਲਏ ਨੂੰ ਇਤਰਾਜ਼ ਹੁੰਦਾ,
ਹੂੰ
ਜਿਹੜਾ ਨਾਰਮਲ ਪ੍ਰੋਸੀਜਰ ਹੈਗਾ। ਇਹ ਤਾਂ ਨਾਨ ਇਸ਼ੂ ਹੈ ਔਰ ਬੰਦਾ ਕੋਈ ਬਾਹਰੋਂ ਹੈ ਜਿਹੜਾ ਜਿਹਨੂੰ ਪੰਜਾਬ ਦੇ ਲੋਕ ਜਾਣਦੇ ਵੀ ਨਹੀਂ। ਇਹ ਤਾਂ ਜ਼ਮੀਰ ਦਾ ਸਵਾਲ ਹੀ ਨਹੀਂ ਇਸ ਇਸ਼ੂ ਤੇ ਤਾਂ। ਤੇ ਜ਼ਮੀਰ ਤਾਂ ਇਸ਼ੂ ਬਣਾ ਕੇ ਜਗਾਈ ਜਾਂਦੀ ਹੈ ਕਿ ਆਹ ਇਸ਼ੂ ਹੈ, ਇਹ ਤੇ ਅਸੀਂ ਰਿਵੋਲਟ ਕਰਨ ਲੱਗੇ। ਜਿਹਨੂੰ ਨਾਰਮਲ ਪਾਰਟੀਆਂ ਦੇ ਵਿੱਚ ਹੁੰਦਾ ਰਿਹਾ, ਅੱਗੇ ਆਪਾਂ ਦੇਖਦੇ ਰਹੇ ਪੰਜਾਬ 'ਚ ਜਦੋਂ ਵੀ ਰਿਵੋਲਟ ਹੋਇਆ ਕਿਸੇ ਇਸ਼ੂ ਤੇ ਹੋਇਆ ਪਾਰਟੀਆਂ ਦੇ ਵਿੱਚ, ਇੱਕ ਨਾਨ ਇਸ਼ੂ ਤੇ ਕਦੇ ਨਹੀਂ ਹੁੰਦਾ ਕਦੇ ਵੀ। ਸੋ ਜ਼ਮੀਰ ਉਦੋਂ ਜਾਗਦੀ ਹੈ ਜਦੋਂ ਕੋਈ ਸਾਹਮਣੇ ਇਸ਼ੂ ਹੋਵੇ।
ਸੋ ਆਪਾਂ ਇੰਨੀ ਗੱਲ ਹੀ ਮੋਟੀ ਕਰ ਸਕਦੇ ਹਾਂ ਹਾਲੇ ਤਾਂ।
ਮੇਰੇ ਖਿਆਲ ਆਪਾਂ ਹੋਰ ਵੇਟ ਕਰਦੇ ਹਾਂ ਕਿ ਅੱਜ ਦੇਰ ਸ਼ਾਮ ਤੱਕ ਇਹਦੇ ਉੱਤੇ ਕੋਈ ਐਕਸ਼ਨ ਹੁੰਦਾ ਹੈ। ਚੰਡੀਗੜ੍ਹ ਪੁਲਿਸ ਆਪਣਾ ਆਪਣੀ ਸਥਿਤੀ ਸਪਸ਼ਟ ਕਰਦੀ ਹੈ, ਸੱਤਾਧਾਰੀ ਦੋਵੇਂ, ਕਿਉਂਕਿ ਯੂਟੀ ਦੇ ਪ੍ਰਸ਼ਾਸਕ ਗਵਰਨਰ ਨੇ ਪੰਜਾਬ ਦੇ, ਦੋਨੇ ਪਾਸੇ ਉਹਨਾਂ ਦੀ ਜ਼ਿੰਮੇਵਾਰੀ ਆ ਕਿ ਉਹਨਾਂ ਦਾ ਵੀ ਕੋਈ ਪੱਖ ਆਉਂਦਾ ਹੈ ਕਿ ਨਹੀਂ। ਇਹਦੇ ਉੱਤੇ ਪੰਜਾਬ ਸਰਕਾਰ ਕੀ ਕਹਿੰਦੀ ਆ, ਕਿ ਇਹ ਦੋਸ਼ ਕਿਸੇ ਹੋਰ ਤੇ ਲਾਉਣਗੇ ਵੀ ਇਹ ਫਲਾਣੇ ਦਾ ਬੰਦਾ, ਇਹ ਦੇਖਣਾ ਹੋਊਗਾ। ਪਰ ਦਿਲਚਸਪ ਸਥਿਤੀ ਬਣ ਗਈ ਆ ਹੁਣ, ਕਿਉਂਕਿ ਬਾਕੀਆਂ ਦੇ ਕਾਗਜ਼ ਰੱਦ ਹੋ ਗਏ ਆ, ਇਸ ਕਰਕੇ ਮੈਨੂੰ ਲੱਗਦਾ ਕਿ ਇੱਕੋ ਹੀ ਕਾਗਜ਼ ਨੇ, ਸ਼ਾਇਦ ਉਹ ਗੁਪਤਾ ਸਾਹਿਬ ਦੀ ਧਰਮ ਪਤਨੀ ਦੇ ਨੇ, ਉਹ ਵਾਪਸ ਲੈ ਲੈਣਗੇ ਜਿੱਦਣ ਤੇ ਇਹ ਬਿਨਾਂ ਮੁਕਾਬਲਾ ਰਜਿੰਦਰ ਗੁਪਤਾ ਟਰਾਈਡੈਂਟ ਵਾਲੇ ਚੁਣੇ ਜਾਣਗੇ।